ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅੱਜ ਰਾਤ ਦੀ ਕਰਾਂਗੇ। ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਮੌਸਮ ਅੱਜ ਰਾਤ ਨੂੰ ਕਿਵੇਂ ਦਾ ਰਹਿ ਸਕਦਾ, ਅਪਡੇਟ ਤੁਹਾਨੂੰ ਦਿਆਂਗੇ। ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। 17 ਅਕਤੂਬਰ ਦਾ ਦਿਨ ਹੈ, ਦਿਨ ਲੰਘ ਚੁੱਕਾ ਹੈ ਤੇ ਆਥਣ ਦੇ ਪੜਾਅ 'ਤੇ ਆਪਾਂ ਪਹੁੰਚ ਗਏ ਹਾਂ। ਲਗਭਗ ਆਥਣ ਦੇ 6 ਵੱਜਣ ਜਾ ਰਹੇ ਆ। ਸੋ ਆਉਂਦੀ ਰਾਤ ਦੀ ਆਪਾਂ ਗੱਲ ਕਰੀਏ ਤੇ ਇਸ ਵੇਲੇ ਸੈਟਲਾਈਟ ਤਸਵੀਰ ਦੇਖ ਸਕਦੇ ਹਾਂ, ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਮੌਸਮ ਹੈ ਜਿਹੜਾ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ। ਵੱਡੇ ਪੱਧਰ 'ਤੇ ਤਬਦੀਲੀ ਫਿਲਹਾਲ ਸੰਭਵ ਨਹੀਂ ਹੈ ਤੇ ਮੌਸਮ ਅੱਜ ਸਾਫ਼ ਹੀ ਰਹਿੰਦਾ ਜਾਪ ਰਿਹਾ। ਹਾਲਾਂਕਿ ਦੁਪਹਿਰ ਵੇਲੇ ਗਰਮੀ ਤੇ ਹੁੰਮਸ ਹੈ ਉਹ ਕੁਛ ਭਾਗਾਂ ਦੇ ਵਿੱਚ ਬਣਦੀ ਹੈ ਤੇ ਲੈਵਲ ਜਿਹੜੇ ਨੇ ਟੈਂਪਰੇਚਰ ਦੇ ਚੜ੍ਹੇ ਹੋਏ ਨੇ। ਜੇਕਰ ਰਾਤਾਂ ਦੇ ਮੈਕਸੀਮਮ ਟੈਂਪਰੇਚਰ ਚੱਕਦੇ ਹਾਂ, ਮਿਨੀਮਮ ਟੈਂਪਰੇਚਰ ਰਾਤਾਂ ਦੇ, ਤੇ 15.4 ਡਿਗਰੀ ਦੇ ਨਾਲ ਜਿਹੜਾ ਆ ਗੁਰਦਾਸਪੁਰ ਖੇਤਰ ਸਭ ਤੋਂ ਠੰਡਾ ਜ਼ਿਲ੍ਹਾ ਰਿਹਾ ਪੰਜਾਬ ਦੇ ਵਿੱਚ ਤੇ 15.2 ਡਿਗਰੀ ਦੇ ਨਾਲ ਜਿਹੜਾ ਆ ਮਹਿੰਦਰਗੜ੍ਹ ਜ਼ਿਲ੍ਹਾ ਸਭ ਤੋਂ ਗਰਮ, ਸਭ ਤੋਂ ਠੰਡਾ ਖੇਤਰ ਰਿਹਾ ਮਿਨੀਮਮ ਟੈਂਪਰੇਚਰ ਦੇ ਹਿਸਾਬ ਨਾਲ ਹਰਿਆਣੇ ਦੇ ਵਿੱਚ। ਸੋ 15 ਤੋਂ ਲੈ ਕੇ 18 ਦੇ ਵਿਚਕਾਰ ਟੈਂਪਰੇਚਰ ਚੱਲਦੇ ਹੋਏ ਨੇ ਬਹੁਤੇ ਜ਼ਿਲ੍ਹਿਆਂ ਦੇ ਵਿੱਚ ਪੰਜਾਬ ਦੇ ਰਾਤਾਂ ਦੇ, ਤੇ 15 ਤੋਂ ਲੈ ਕੇ 19 ਦੇ ਵਿਚਕਾਰ ਹਰਿਆਣਾ ਦੇ ਟੈਂਪਰੇਚਰ ਚੱਲਦੇ ਹੋਏ ਨੇ। ਸੋ ਮੁੱਖ ਤੌਰ 'ਤੇ ਅੱਜ ਮੌਸਮ ਸਾਫ਼ ਹੀ ਰਹਿੰਦਾ ਜਾਪ ਰਿਹਾ ਜੀ। ਪੰਜਾਬ ਦੇ ਭਾਵੇਂ ਕੋਈ ਵੀ ਖੇਤਰ ਹੈ, ਕਿਸੇ ਵੀ ਖੇਤਰ ਦੇ ਵਿੱਚ ਵੱਡੇ ਮੀਂਹ ਦੇ ਕੋਈ ਆਸਾਰ ਨਹੀਂ ਹੈ ਤੇ ਮੌਸਮ ਜਿਹੜਾ ਆ ਠੀਕ ਠਾਕ ਰਹਿੰਦਾ ਜਾਪ ਰਿਹਾ। ਤੇ ਇਸੇ ਤਰ੍ਹਾਂ ਹਰਿਆਣਾ, ਰਾਜਸਥਾਨ ਦਾ ਮੌਸਮ ਵੀ ਅੱਜ ਰਾਤ ਬਿਲਕੁਲ ਸਾਫ਼ ਹੀ ਰਹਿੰਦਾ ਜਾਪ ਰਿਹਾ ਜੀ। ਧੰਨਵਾਦ।